ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ, welcome ਹੈ ਵੀਰੇ। ਸੋ ਕੰਮ ਦੇ ਰੁਝੇਵਿਆਂ ਦੇ ਵਿੱਚ ਉਲਝੇ ਹੋਣ ਕਰਕੇ ਕਾਫੀ ਟਾਈਮ ਬਾਅਦ ਵੀਡੀਓ ਪਾਉਣ ਲੱਗੇ ਆ, ਤੇ ਕਾਫੀ ਭਰਾਵਾਂ ਦੀ ਮੰਗ ਸੀਗੀ ਕਿ ਵੀਡੀਓ ਪਾਈ ਜਾਵੇ। ਤੇ ਸੋ ਭਰਾਵੋ, ਅੱਜ ਲੱਗੇ ਆ ਵੀਡੀਓ ਪਾਉਣ, ਤੇ ਬਣੇ ਰਹੋ ਵੀਡੀਓ ਦੇ ਨਾਲ। ਅੱਜ ਆਪਾਂ ਹੋਣ ਵਾਲੇ ਦਾਣੇ ਦੇ ਉੱਪਰ ਗੱਲਬਾਤ ਕਰਾਂਗੇ ਕਿ ਆਪਾਂ ਨੇ ਆਹ ਟਾਈਮ ਦੇ ਵਿੱਚ ਦਾਣਾ ਕਿਵੇਂ ਪਾਉਣਾ ਆ, ਧੋਤਾ ਪਾਉਣਾ ਜਾਂ ਬਿਨਾਂ ਧੋਤਾ ਪਾਉਣਾ ਆ। ਠੀਕ ਹੈ ਜੀ। ਤੇ ਆ ਜਾਓ, ਨਾਲ ਨਾਲ ਕਬੂਤਰਾਂ ਦਾ ਸ਼ੌਂਕ ਤੇ ਨਾਲ ਨਾਲ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਆ ਭਰਾਵੋ ਕਿ ਜਿਵੇਂ ਕਿ ਗਰਮੀਆਂ ਦੇ ਵਿੱਚ ਆਪਾਂ ਦਾਣਾ ਧੋਂਦੇ ਆ ਤੇ ਸੁੱਕ ਜਾਂਦਾ ਆ, ਕਿਉਂਕਿ ਧੁੱਪਾਂ ਵਧੀਆ ਲੱਗਦੀਆਂ ਆ ਤੇ ਦਾਣਾ ਜਿਹੜਾ ਆ ਉਹ ਸੁੱਕ ਜਾਂਦਾ ਆ। ਪਰ ਜਿਵੇਂ ਕਿ ਆਪਾਂ ਸਭ ਜਾਣਦੇ ਆ ਕਿ ਦਾਣੇ ਨੂੰ ਦਵਾਈ ਲੱਗੀ ਹੁੰਦੀ ਆ, ਕਿ ਜਿਵੇਂ ਆਪਾਂ ਕਣਕ ਦੇ ਵਿੱਚ ਵੀ ਦਵਾਈ ਰੱਖਦੇ ਆ, ਤੇ ਉਹ ਜਦੋਂ ਆਪਾਂ ਗਰਮੀਆਂ ਨੂੰ ਦਾਣਾ ਧੋ ਲੈਂਦੇ ਆ ਤੇ ਕਿਤੇ ਨਾ ਕਿਤੇ ਫਰਕ ਪੈ ਜਾਂਦਾ ਉਹ ਵਾਲੀ ਦਵਾਈ ਨੂੰ, ਤੇ ਧੁੱਪਾਂ ਵਧੀਆ ਹੁੰਦੀਆਂ, ਕਣਕ ਫੇਰ ਜਿਹੜੀ ਆ ਉਹ ਕੜਕ ਹੋ ਜਾਂਦੀ ਆ। ਤੇ ਪਰ ਹੁਣ ਦੇ ਟਾਈਮ ਵਿੱਚ ਆਪਾਂ ਕੀ ਕਰ ਸਕਦੇ ਆ? ਠੀਕ ਹੈ, ਹੁਣ ਜਿਹੜੀ ਕਣਕ ਆ ਉਹ ਸੁੱਕਣੀ ਘੱਟ ਆ, ਕਿਉਂਕਿ ਧੁੱਪਾਂ ਜਿਹੜੀਆਂ ਆ ਉਹ ਘੱਟ ਲੱਗਣੀਆਂ ਆ, ਹਨਾ। ਤੇ ਹੁਣ ਕਣਕ ਨੂੰ ਕਿਵੇਂ ਸੁਕਾਉਣਾ, ਕੀ ਕਰਨਾ ਆ, ਉਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਕਿਉਂਕਿ ਮੈਂ ਹਮੇਸ਼ਾ ਪਹਿਲਾਂ ਇਹ ਵੀ ਕਿਹਾ ਕਿ ਕਣਕ ਧੋ ਕੇ ਪਾਵੋ, ਤੇ ਅੱਜ ਮੈਂ ਕਹੂੰਗਾ ਕਿ ਕਣਕ ਕੋਈ ਵੀ ਦਾਣਾ ਧੋਣ ਦੀ ਜ਼ਰੂਰਤ ਨਹੀਂ ਗੀ। ਠੀਕ ਆ, ਹਰ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ ਭਰਾਵੋ, ਤੇ ਤੁਸੀਂ ਕਿਸੇ ਵੀ ਵਧੀਆ ਬੰਦੇ ਨੂੰ ਸੁਣ ਕੇ ਦੇਖ ਲਿਓ, ਉਹ ਦੋ ਤਰ੍ਹਾਂ ਦੀ ਗੱਲਬਾਤ ਕਰਦਾ ਆ। ਠੀਕ ਆ, ਤੇ ਜਿਹੜੇ ਤਾਂ ਸਮਝ ਜਾਂਦੇ ਆ ਕਿ ਗੱਲ ਦਾ ਅਸਲੀ ਮੀਨਿੰਗ ਕੀ ਆ, ਉਸ ਗੱਲ ਦੀ ਸਥਿਤੀ ਕੀ ਸੀ ਤੇ ਇਸ ਗੱਲ ਦੀ ਸਥਿਤੀ ਕੀ ਆ, ਤੇ ਜਿਹੜਾ ਇਸ ਗੱਲ ਨੂੰ ਸਮਝ ਗਿਆ ਤੇ ਉਹਦੇ ਜਿਹੜੇ ਕਬੂਤਰ ਆ ਤੰਦਰੁਸਤ ਰਹਿਣਗੇ। ਠੀਕ ਹੈ, ਹੁਣ ਕੁਝ ਭਰਾਵਾਂ ਨੇ ਕਹਿਣਾ ਕਿ ਕਦੀ ਕਹਿੰਦੇ ਆ ਦਾਣਾ ਧੋਣਾ ਚਾਹੀਦਾ, ਕਦੀ ਕਹਿੰਦੇ ਨਹੀਂ ਧੋਣਾ ਚਾਹੀਦਾ। ਇਹਦੇ ਵਿੱਚ ਵੀ ਅੰਤਰ ਆ, ਸਮੇਂ-ਸਮੇਂ ਦਾ ਅੰਤਰ ਆ ਭਰਾਵੋ। ਠੀਕ ਆ, ਸੋ ਉਹੀ ਅੰਤਰ ਜਿਹੜਾ ਅੱਜ ਆਪਾਂ ਨੇ ਕਲੀਅਰ ਕਰਨਾ ਆ।
ਜਦੋਂ ਭਰਾਵੋ ਆਪਾਂ ਗਰਮੀਆਂ ਨੂੰ ਦਾਣਾ ਪਾਉਂਦੇ ਆ, ਜਦੋਂ ਬਾਰਿਸ਼ਾਂ ਹੁੰਦੀਆਂ ਆ ਤੇ ਦਾਣਾ ਜਿਹੜਾ ਸਾਡਾ ਉਹ ਸਲਾਬ ਜਾਂਦਾ। ਦਾਣਾ ਸਲਾਬ ਜਾਣ ਦੇ ਕਾਰਨ ਜਦੋਂ ਕਬੂਤਰ ਖਾਂਦੇ ਆ ਤੇ ਉਦੋਂ ਬਹੁਤ ਜ਼ਿਆਦਾ ਹੁਮਸ ਹੁੰਦੀ ਆ, ਠੀਕ ਆ। ਸਲਾਬਾ ਦਾਣਾ ਜਿਹੜਾ ਉਹ ਹੁਮਸ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਰਦਾ ਆ, ਕਿਉਂਕਿ ਭੜਾਸ ਪੈਂਦੀ ਆ ਖੁੱਡਿਆਂ ਦੇ ਵਿੱਚ, ਤੇ ਉਹ ਵਾਲਾ ਦਾਣਾ ਖਾ ਕੇ ਕਬੂਤਰ ਦੇ ਪੋਟੇ ਦੇ ਵਿੱਚ ਜਿਹੜੀ ਇੱਕ ਸਮੈਲ ਪੈਦਾ ਹੋ ਜਾਂਦੀ ਆ ਸਲਾਬੇ ਦਾਣੇ ਦੇ ਨਾਲ, ਜਿਹਦੇ ਨਾਲ ਕਬੂਤਰ ਦੇ ਪੋਟੇ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਆ ਤੇ ਕਬੂਤਰ ਬਿਮਾਰ ਹੋ ਕੇ ਮਰਨੇ ਸ਼ੁਰੂ ਹੋ ਜਾਂਦੇ ਆ। ਤੇ ਹੁਣ ਜੇਕਰ ਦਾਣਾ ਥੋੜ੍ਹਾ ਬਹੁਤਾ ਸਲਾਬਾ ਵੀ ਰਹਿ ਜਾਊਗਾ ਤੇ ਐਡਾ ਕੋਈ ਚੱਕਰ ਨਹੀਂ ਪੈਣ ਲੱਗਾ, ਠੀਕ ਆ। ਫਿਰ ਵੀ ਤੁਸੀਂ ਕੀ ਕਰਨਾ, ਦਾਣੇ ਨੂੰ ਹੁਣ ਧੋਣਾ ਨਹੀਂ ਗਾ। ਜੇਕਰ ਤੁਸੀਂ ਧੋਣੀਆਂ ਆ, ਦੋ ਤਿੰਨ ਤਰ੍ਹਾਂ ਦੀਆਂ ਦਾਲਾਂ ਧੋ ਸਕਦੇ ਆ, ਉਹ ਵੀ ਇੱਕ ਪਾਣੀ ਵਿੱਚ, ਕਹਿਣ ਦਾ ਭਾਵ ਜਲਦੀ ਤੋਂ ਜਲਦੀ ਧੋ ਕੇ ਤੁਸੀਂ ਕੱਢ ਲੈਣੀਆਂ ਆ, ਜਿਨ੍ਹਾਂ ਨੂੰ ਪੋਲਿਸ਼ ਕੀਤੀ ਹੁੰਦੀ ਆ, ਜਿਵੇਂ ਕਿ ਹਰੀ ਮੂੰਗੀ ਹੋ ਗਈ ਸਾਬਤ, ਸਾਬਤ ਮੋਠ ਹੋ ਗਏ ਤੇ ਸਾਬਤ ਹੀ ਮਸਰ ਹੋ ਗਏ। ਇਹਨਾਂ ਨੂੰ ਤੁਸੀਂ ਇੱਕ ਪਾਣੀ ਦੇ ਧੋ ਦੇ ਵਿੱਚੋਂ ਕੱਢ ਕੇ, ਕਹਿਣ ਦਾ ਭਾਵ ਇੱਕ ਮਿੰਟ ਦੇ ਵਿੱਚ ਵਿੱਚ, ਤੇ ਇਹਨੂੰ ਧੁੱਪ ਲਵਾ ਲਓ, ਕਿਉਂਕਿ ਇਹ ਥੋੜ੍ਹੀਆਂ ਹਾਰਡ ਹੁੰਦੀਆਂ ਆ ਦਾਲਾਂ, ਇਹਨਾਂ ਦੇ ਵਿੱਚ ਪਾਣੀ ਜਿਹੜਾ ਛੇਤੀ ਐਂਟਰ ਨਹੀਂ ਕਰਦਾ, ਠੀਕ ਆ। ਤੇ ਇਹਨਾਂ ਨੂੰ ਧੁੱਪ ਲਵਾ ਲਓ। ਜਿਹੜਾ ਬਾਕੀ ਦਾਣਾ ਆਪਣਾ ਬਾਜਰਾ ਹੋ ਗਿਆ, ਸਰ੍ਹੋਂ ਹੋ ਗਈ, ਤਾਰਾ ਮੀਰਾ ਹੋ ਗਿਆ, ਠੀਕ ਆ, ਜਾਂ ਕਣਕ ਹੋ ਗਈ, ਇਹਨੂੰ ਆਪਾਂ ਨੇ ਹੁਣ ਧੋਣਾ ਨਹੀਂ ਗਾ ਇਹ ਵਾਲੇ ਦਾਣੇ ਨੂੰ। ਇਹ ਦਾਣੇ ਨੂੰ ਆਪਾਂ ਨੇ ਸਿਰਫ ਇਕੱਲੀ ਧੁੱਪ ਹੀ ਲਵਾਉਣੀ ਆ। ਜੇਕਰ ਤੁਸੀਂ ਆਪਣੇ ਦਾਣਿਆਂ ਦੇ ਵਿੱਚ ਦਵਾਈ ਵੀ ਰੱਖੀ ਹੋਈ ਆ, ਉਹ ਧੁੱਪ ਲੱਗਣ ਦੇ ਨਾਲ ਹੀ ਉਹ ਦਵਾਈ ਦੀ ਜਿਹੜੀ ਸਮੈਲ ਆ ਵਿੱਚੋਂ ਗਾਇਬ ਹੋ ਜਾਊਗੀ, ਠੀਕ ਹੈ, ਤੇ ਦਵਾਈ ਦਾ ਜਿਹੜਾ ਅਸਰ ਉਹ ਬਿਲਕੁਲ ਘੱਟ ਜਾਊਗਾ। ਹੁਣ ਜੇਕਰ ਥੋੜ੍ਹਾ ਬਹੁਤਾ ਸਲਾਬਾ ਦਾਣਾ ਪੈ ਜਾਂਦਾ ਆ, ਕਿਉਂਕਿ ਮੌਸਮ ਵੀ ਜਿਹੜਾ ਆ ਉਹ ਹੁਣ ਠੰਡਾ ਹੋ ਗਿਆ, ਹੁਣ ਉਹ ਵਾਲਾ ਦਾਣਾ ਭੜਾਸ ਨਹੀਂ ਮਾਰੂਗਾ, ਖੁੱਡਿਆਂ ਵਿੱਚ ਵੀ ਹੁਣ ਹੁਮਸ ਨਹੀਂ ਰਹਿ ਗਈ, ਠੀਕ ਹੈ। ਹੁਣ ਉਹ ਵਾਲਾ ਦਾਣਾ ਜਿਹੜਾ ਤੁਹਾਡਾ ਚੱਲ ਸਕਦਾ ਆ, ਹੁਣ ਧੋਣ ਦੀ ਜ਼ਰੂਰਤ ਨਹੀਂ ਗੀ। ਹੁਣ ਜੇਕਰ ਤੁਸੀਂ ਧੋਂਦੇ ਹੋ ਦਾਣਾ ਤਾਂ ਫੇਰ ਤੁਹਾਡੇ ਕਬੂਤਰ ਬਿਮਾਰ ਹੋਣਗੇ, ਕਿਉਂਕਿ ਤੁਹਾਡਾ ਦਾਣਾ ਸੁੱਕਣਾ ਨਹੀਂ ਗਾ ਪ੍ਰੋਪਰ, ਠੀਕ ਆ, ਉਹਦੇ ਵਿੱਚ ਨਮੀ ਰਹਿ ਜੂਗੀ ਦਾਣੇ ਦੇ ਵਿੱਚ, ਉਹਦੇ ਨਾਲ ਕਬੂਤਰ ਜਿਹੜੇ ਤੁਹਾਡੇ ਪਾਣੀ ਵੱਧ ਮਾਰਨਗੇ, ਠੀਕ ਹੈ, ਤੇ ਜਿਹੜੀ ਗੋਲ ਬਿੱਠ ਉਹ ਕਬੂਤਰ ਘੱਟ ਕਰਨਗੇ। ਉਹਦੇ ਨਾਲ ਹੌਲੀ ਹੌਲੀ ਕਬੂਤਰ ਤੁਹਾਡੇ ਹਰੀਆਂ ਬਿੱਠਾਂ 'ਤੇ ਆਉਣਗੇ। ਹਰੀਆਂ ਬਿੱਠਾਂ ਕਰਨ ਤੋਂ ਬਾਅਦ ਕਹਿਣ ਦਾ ਭਾਵ ਹੈ ਕਿ ਉਹ ਬਿਮਾਰ ਹੀ ਬਿਮਾਰ ਨੇ, ਠੀਕ ਹੈ ਭਰਾਵੋ।
ਤੇ ਹੁਣ ਮੇਰੇ ਵੀਰ ਭਰਾ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਓ ਕਿ ਦਾਣਾ ਧੋਇਓ ਨਾ। ਜਿਹੜਾ ਧੋਣ ਵਾਸਤੇ ਕਿਹਾ ਆ ਦਾਣਾ ਤੁਹਾਨੂੰ, ਉਹੀ ਦਾਣਾ ਮੇਰੇ ਵੀਰ ਭਰਾ ਧੋਇਓ, ਠੀਕ ਆ? ਤੇ ਤੁਹਾਡੇ ਕਬੂਤਰ ਤੰਦਰੁਸਤ ਰਹਿਣਗੇ। ਹਾਂ, ਜਦੋਂ ਧੁੱਪ ਲੱਗਦੀ ਆ ਉਦੋਂ ਦਾਣਾ ਧੁੱਪੇ ਜ਼ਰੂਰ ਪਾ ਲਵੋ, ਠੀਕ ਆ ਜੀ? ਉਦੋਂ ਦਾਣਾ ਧੁੱਪੇ ਜ਼ਰੂਰ ਪਾ ਲਵੋ। ਤੇ ਬਾਕੀ ਤੁਸੀਂ ਇਹ ਬਿਲਕੁਲ ਨਹੀਂ ਹੁਣ ਕਰਨਾ ਕਿ ਦਾਣਾ ਧੋਣਾ ਹੈ, ਕਿਉਂਕਿ ਦਾਣਾ ਹੁਣ ਸੁੱਕਦਾ ਨਹੀਂਗਾ। ਜੇਕਰ ਤੁਸੀਂ ਮੰਨ ਲਓ ਧੁੱਪ ਵੀ ਲੱਗਦੀ ਪਈ ਆ, ਦਾਣਾ ਧੋ ਕੇ ਤੁਸੀਂ ਸੁਕਾਉਂਦੇ ਵੀ ਪਏ ਆ, ਤਾਂ ਵੀ ਨਹੀਂ ਸੁੱਕਦਾ ਪਿਆ, ਠੀਕ ਹੈ? ਕਿਉਂਕਿ ਧੁੱਪ ਦੇ ਵਿੱਚ ਓਨਾ ਸੇਕ ਨਹੀਂ ਗਾ ਹੁਣ, ਮੌਸਮ ਦੇ ਵਿੱਚ ਬਹੁਤ ਜ਼ਿਆਦਾ ਨਮੀ ਆ ਤੇ ਦਾਣਾ ਹੁਣ ਨਹੀਂ ਸੁੱਕਦਾ, ਠੀਕ ਹੈ? ਤੇ ਹੁਣ ਧੋਤੇ ਦਾ ਨੁਕਸਾਨ ਹੈ, ਬਿਨਾਂ ਧੋਤੇ ਦਾ ਨਹੀਂ ਗਾ, ਠੀਕ ਹੈ? ਤੇ ਗੱਲ ਇਹ ਵੀ ਹੈ ਕਿ ਗਰਮੀਆਂ ਦੇ ਵਿੱਚ ਧੋ ਵੀ ਇਸ ਕਰਕੇ ਲੈਣਾ ਚਾਹੀਦਾ ਕਿ ਦਾਣੇ ਵਿੱਚ ਵੀ ਥੋੜ੍ਹੀ ਜਿਹੀ ਨਮੀ ਆ ਜਾਂਦੀ ਆ, ਠੀਕ ਆ? ਖੁਸ਼ਕੀ ਹੁੰਦੀ ਦਾਣੇ ਦੀ, ਉਹ ਮਰ ਜਾਂਦੀ ਆ, ਕਿਉਂਕਿ ਉਹਦਾ ਮੌਸਮ ਬਹੁਤ ਜ਼ਿਆਦਾ ਖੁਸ਼ਕ ਹੁੰਦਾ ਆ, ਠੀਕ ਹੈ? ਇਸ ਕਰਕੇ ਤੇ ਇਹ ਸਮੇਂ-ਸਮੇਂ ਦੇ ਹਿਸਾਬ ਦੇ ਨਾਲ ਦਾਣਾ ਸਾਨੂੰ ਚੇਂਜ ਕਰ ਲੈਣਾ ਚਾਹੀਦਾ ਆ ਕਿ ਕਦੋਂ ਧੋਣਾ ਆ, ਕਦੋਂ ਨਹੀਂ ਧੋਣਾ, ਠੀਕ ਆ ਭਰਾਵੋ? ਕਿਉਂਕਿ ਬਹੁਤ ਭਰਾਵਾਂ ਦੇ ਮਨ 'ਚ ਇਹ ਵਾਲਾ ਖਿਆਲ ਆਉਂਦਾ ਪਿਆ ਸੀ, ਹੁਣ ਸਿਆਲ ਨੂੰ ਦਾਣਾ ਸੁੱਕਣਾ ਨਹੀਂ ਗਾ ਤੇ ਦਾਣਾ ਧੋਣਾ ਵੀ ਜ਼ਰੂਰੀ ਹੋਇਆ ਪਿਆ, ਕੀ ਕਰਾਂਗੇ ਹੁਣ, ਠੀਕ ਹੈ? ਤੇ ਕੋਈ ਵੱਡਾ ਮੈਟਰ ਨਹੀਂ ਗਾ ਭਰਾਵੋ ਇਹ ਵਾਲਾ। ਤੇ ਇਹ ਚੀਜ਼ ਨੂੰ ਮੇਰੇ ਵੀਰ ਭਰਾ ਬਹੁਤਾ ਡੂੰਘਾਈ ਨਾਲ ਲੈਣ ਦੀ ਲੋੜ ਨਹੀਂ ਗੀ। ਕਬੂਤਰ ਆਪਣੇ ਬਿਲਕੁਲ ਤੰਦਰੁਸਤ ਆ, ਇੱਦਾਂ ਹੀ ਦਾਣਾ ਪਾਉਂਦੇ ਪਏ ਆ, ਠੀਕ ਆ? ਤੇ ਜੇਕਰ ਤੁਹਾਡੇ ਦਾਣੇ ਵਿੱਚ ਕੁਛ ਘੱਟਾ ਆ ਤੇ ਉਹ ਵਾਲਾ ਤੁਸੀਂ ਦਾਣੇ ਵਿੱਚ ਜ਼ਰੂਰ ਸਾਫ਼ ਕਰ ਲਵੋ, ਠੀਕ ਆ? ਆਹ ਨੇ ਜੀ ਆਪਣੇ ਬੱਚੇ ਆ ਕੁਛ ਵਿੱਚ ਤੇ ਕੁਛ ਕਬੂਤਰੀਆਂ ਆ। ਤੇ ਕੰਮ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੋ ਗਏ ਸੀਗੇ ਤੇ ਵੀਡੀਓ ਪਾਉਣ ਦਾ ਵੀ ਟਾਈਮ ਨਹੀਂ ਲੱਗਾ। ਮੈਂ ਦਿਖਾਉਣਾ ਤੁਹਾਨੂੰ, ਹਾਲੇ ਤੱਕ ਖੁੱਡੇ ਦਾ ਕੰਮ ਵੀ ਜਿਹੜਾ ਸੀ ਆਪਣਾ ਉਹ ਵਿੱਚੇ ਹੀ ਖੜਿਆ ਪਿਆ ਆ। ਤੇ ਕੱਲ੍ਹ ਥੋੜ੍ਹੇ ਜਿਹੇ ਫ੍ਰੀ ਹੋਏ ਸੀਗੇ ਤੇ ਆਹ ਫਿਰ ਆਪਾਂ ਨੇ ਨਾ ਥੋੜ੍ਹਾ ਜਿਹਾ ਕੀਤਾ। ਹਾਲੇ ਤੱਕ ਉੱਪਰ ਮਿੱਟੀ ਪਾਉਣ ਵਾਲੀ ਰਹਿੰਦੀ ਆ, ਦੇਖੋ ਸੈਟਿੰਗ ਕਰਨ ਵਾਲੀ ਰਹਿੰਦੀ ਆ ਸਾਰੀ। ਤੇ ਕੁਛ ਵੀ ਨਹੀਂ ਕੀਤਾ ਉਸ ਤੋਂ ਬਾਅਦ, ਕੰਮਾਂ ਕਾਰਾਂ 'ਚ ਬਿਜੀ ਹੋ ਗਏ। ਆਹ ਲੱਕੜ ਦਾ ਫਰੇਮ ਬਣਾ ਕੇ ਲਾਇਆ ਆ ਕੱਲ੍ਹ ਸਾਹਮਣੇ, ਆਹ ਚੁਗਾਠ ਲਾਈ ਆ, ਆਹ ਦਰਵਾਜ਼ਾ ਹੋ ਗਿਆ ਸਾਹਮਣੇ, ਦੇਖ ਸਕਦੇ ਹੋ ਤੁਸੀਂ, ਹੇਠਾਂ ਤੋਂ ਦਿਖਾ ਦਿੰਦਾ ਆ। ਆਹ ਦਰਵਾਜ਼ਾ ਬਣਾਇਆ ਆ ਆਪਾਂ ਨੇ, ਉਹ ਪਿੱਛੇ ਖੁੱਡਾ ਹੋ ਗਿਆ, ਅੱਗੇ ਆਪਣਾ ਜਾਲ ਹੈ ਜੀ, ਠੀਕ ਆ। ਕੱਲ੍ਹ ਇਹੀ ਕੰਮ ਕੀਤਾ, ਉੱਪਰੋਂ ਪਾਈਪ ਜਿਹੜੇ ਪਾਏ ਸੀ ਥੋੜ੍ਹਾ ਬਹੁਤਾ ਭਾਰ ਨਾਲ ਨਾ ਝੁਕਦਾ ਸੀਗਾ ਤੇ ਚੁਗਾਠ ਦੇ ਨਾਲ ਆਪਾਂ ਨੇ ਫਿਰ ਟਾਈਟ ਕਰ ਦਿੱਤਾ ਆ ਹੁਣ, ਤੇ ਉਹ ਝੁਕਣਾ ਵੀ ਬੰਦ ਹੋ ਗਿਆ।
ਤੇ ਇੱਧਰ ਆਪਾਂ ਨੇ ਦਰਵਾਜ਼ਾ ਹੀ ਕੱਟ ਕੇ ਲਗਾ ਦਿੱਤਾ। ਠੀਕ ਆ ਜੀ। ਤੇ ਆਹ ਉੱਪਰੋਂ ਹਾਲੇ ਤੱਕ ਸਫਾਈ ਕਰਨ ਵਾਲੀ ਰਹਿੰਦੀ ਆ, ਸੈਟਿੰਗ ਕਰਨ ਵਾਲੀ ਰਹਿੰਦੀ ਆ ਕਾਨਿਆਂ ਦੀ। ਤੇ ਆਪਾਂ ਹੌਲੀ ਹੌਲੀ ਕਰਾਂਗੇ, ਫਿਰ ਮਿੱਟੀ ਪਾ ਕੇ ਉੱਪਰ ਟੀਨਾਂ ਪਾਵਾਂਗੇ ਇਹਦੇ। ਤੇ ਕੱਲ੍ਹ ਲੱਗੇ ਸੀਗੇ ਤੇ ਅੱਜ ਦੇਖਾਂਗੇ, ਟਾਈਮ ਲੱਗਾ ਤਾਂ ਥੋੜ੍ਹਾ ਬਹੁਤਾ ਕਰਾਂਗੇ। ਤੇ ਮੈਂ ਕਿਹਾ ਚਲੋ ਭਰਾਵਾਂ ਨੂੰ ਅੱਜ ਵੀਡੀਓ ਪਾ ਕੇ ਤੇ ਆਹ ਚੀਜ਼ ਜ਼ਰੂਰ ਦੱਸ ਦਈਏ, ਕਿਉਂਕਿ ਸਵਾਲ ਜਵਾਬ ਸੀਗੇ ਭਰਾਵਾਂ ਦੇ ਦਾਣੇ ਨੂੰ ਲੈ ਕੇ। ਤੇ ਇੱਧਰ ਵੀ ਆ ਜੋੜੇ ਆਪਣੇ ਬੱਚੇ ਕੱਢੇ ਆ ਕੁਛ ਕਬੂਤਰਾਂ ਨੇ, ਤੇ ਤਕਰੀਬਨ ਹੁਣ ਟੁੱਟੇ ਹੀ ਆ ਜੋੜੇ ਜਿਹਨਾਂ ਦੇ ਰਹਿ ਗਏ ਸੀ, ਇੱਕ ਇੱਕ ਆਂਡਾ ਰੱਖਿਆ ਥੱਲੇ। ਕਰੋ ਸ਼ੌਂਕ, ਦੋਵੇਂ ਭਰਾ ਆ ਜੀ ਇਹ। ਉੱਪਰ ਚੱਲ ਜਾ, ਉੱਪਰ ਚੱਲ ਜਾ। ਲਓ ਜੀ, ਭਰਾਵਾਂ ਵਿੱਚ ਅਕਸਰ ਅੱਜ ਕੱਲ੍ਹ ਖੜਕਦੀ ਹੈ, ਤੁਹਾਨੂੰ ਪਤਾ ਹੀ ਹੈ। ਆ ਬੈਠੀ ਮਾਦੀ, ਬੱਚਾ ਕੱਢਿਆ ਇਹਨੇ ਵੀ। ਆ ਵੀ ਜੋੜੇ ਨੇ ਬੱਚਾ ਕੱਢਿਆ ਆ। ਆਹ ਥੱਲੇ ਵੀ ਬੱਚਾ ਕੱਢਿਆ ਆ, ਇਸ ਤੋਂ ਥੱਲੇ ਆਂਡੇ ਆ। ਤੇ ਆਹ ਸੀ ਭਰਾਵੋ ਆਪਣੇ ਕਬੂਤਰ। ਤੇ ਗੱਲ ਬਹੁਤ ਜ਼ਿਆਦਾ ਛੋਟੀ ਆ ਤੇ ਬਹੁਤ ਜ਼ਿਆਦਾ ਵੱਡੀ ਆ। ਜੇਕਰ ਇਹ ਗੱਲ ਸਮਝ ਵਿੱਚ ਨਾ ਆਵੇ ਤਾਂ ਪੂਰੀ ਜ਼ਿੰਦਗੀ ਨਹੀਂ ਸਮਝ ਵਿੱਚ ਆਉਂਦੀ। ਤੇ ਉਹ ਕਹਿੰਦੇ ਨਾ, ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੱਟਿਆ ਉੱਧਰ ਲਾਉਣਾ। ਉਹੀ ਗੱਲ ਆ ਕਿ ਜੇਕਰ ਸਮਝ ਆ ਜੇ ਤੇ ਇੱਕ ਮਿੰਟ 'ਚ ਹੀ ਆ ਜਾਂਦੀ ਆ, ਨਾ ਆਵੇ ਤੇ ਸਾਰੀ ਜ਼ਿੰਦਗੀ ਲੰਘ ਜਾਂਦੀ ਆ। ਠੀਕ ਆ, ਤੇ ਇਸ ਗੱਲ ਨੂੰ ਹਲਕੇ ਵਿੱਚ ਨਾ ਲਿਓ ਮੇਰੇ ਵੀਰ ਭਰਾ, ਤੇ ਕਰਕੇ ਜ਼ਰੂਰ ਦੇਖਿਓ ਤੇ ਦੱਸਿਓ ਵੀਡੀਓ ਕਿੱਦਾਂ ਲੱਗੀ ਆ। ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।